ਸਮਝਦੇ ਹਾਂ ਕਿ ਜਿਹੜਾ ਸੰਘਰਸ਼ ਆ ਇਹ ਸਭ ਤੋਂ ਉੱਤੇ ਆ, ਸਾਡੇ ਲਈ ਇਹ ਹੋਂਦ ਦੀ ਲੜਾਈ ਆ, ਸਾਡੇ ਲਈ ਇਹ ਆਰ ਪਾਰ ਦੀ ਲੜਾਈ ਆ। ਤੇ ਅਸੀਂ ਇਹ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਵਾਂਗੇ, ਅਸੀਂ ਕੋਈ ਪੋਲੇ ਪਤਲੇ ਫੈਸਲੇ ਕਰਕੇ ਇੱਥੋਂ ਜਾਣ ਵਾਲੇ ਨਹੀਂ ਆ। ਇੱਥੋਂ ਚਾਹੇ ਤੇ ਸਾਨੂੰ ਸਰਕਾਰਾਂ ਵੱਡੀਆਂ ਹੁੰਦੀਆਂ ਨੇ, ਕੁੱਟ ਕੇ ਮਾਰ ਕੇ ਇੱਥੋਂ ਉਠਾ ਦੇਣ, ਨਹੀਂ ਤੇ ਅਸੀਂ ਇੱਥੋਂ ਜਿੱਤ ਕੇ ਹੀ ਜਾਵਾਂਗੇ। ਕੋਈ ਪੋਲਾ ਪਤਲਾ ਫੈਸਲਾ ਕਰਕੇ, ਕੋਈ ਇੱਕ ਚੀਜ਼ ਲੈ ਕੇ, ਕੋਈ ਇੱਕ ਕਾਨੂੰਨ ਲੈ ਕੇ, ਚਾਹੇ ਕੋਈ ਇੱਕ ਮੰਗ ਨੂੰ ਹੱਲ ਕਰਾ ਕੇ ਨਹੀਂ ਉੱਠਾਂਗੇ।
ਲੰਬਾ ਸਮਾਂ ਹੋ ਗਿਆ, ਕੀ ਕੁਝ ਉਰੇ ਸਹਿਣਾ ਪਿਆ ਜਾਂ ਕੀ ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਇੱਥੇ, ਕੀ ਕੁਝ ਦਿਨ ਕੱਟੇ ਨੇ ਤੁਸੀਂ?
ਵੇਖੋ ਜੀ, ਜਦੋਂ ਘਰ ਛੱਡਣਾ ਏ ਤੇ ਮੁਸ਼ਕਲਾਂ ਤੇ ਆਉਣੀਆਂ ਹੀ ਆਉਣੀਆਂ। ਵੇਖੋ, ਪਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਇਹ ਮੁਸ਼ਕਲਾਂ ਸਾਡੇ ਲਈ ਕੁਝ ਵੀ ਨਹੀਂ ਆ। ਜੇਕਰ ਅਸੀਂ ਇਹ ਸਾਰੀਆਂ ਆਪਣੀਆਂ ਮੰਗਾਂ ਹੱਲ ਕਰਾ ਗਏ ਤੇ ਇਹ ਮੁਸ਼ਕਲਾਂ ਕੁਝ ਵੀ ਨਹੀਂ। ਜੇ ਅਸੀਂ ਆਪਣੇ ਇਤਿਹਾਸ ਬਾਰੇ ਝਾਤੀ ਮਾਰੀਏ ਤੇ ਮੁੱਠ ਮੁੱਠ ਛੋਲਿਆਂ ਦਾ ਖਾ ਕੇ ਸਾਡਾ ਖਾਲਸਾ ਜਿੰਦਾ ਰਹਿੰਦਾ ਸੀ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਪਿਛਲੇ 5 ਮਹੀਨੇ 6 ਦਿਨਾਂ ਤੋਂ ਸ਼ੰਭੂ ਮੋਰਚਾ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਉਹ ਚੱਲਦਾ ਆ ਰਿਹਾ ਹੈ। ਇਸੀ ਸੰਘਰਸ਼ ਦੇ ਵਿੱਚ ਕਈ ਕਿਸਾਨਾਂ ਦੇ ਨੁਕਸਾਨ ਹੋਏ ਨੇ। ਕਿਸਾਨ ਟਰੈਕਟਰਾਂ ਨੂੰ ਆਪਣਾ ਪੁੱਤ ਮੰਨਦੇ ਨੇ, ਲੇਕਿਨ ਉਸੀ ਪੁੱਤ ਨੂੰ ਜਿਹੜੀ ਹੈ ਇਸੀ ਸੰਘਰਸ਼ ਦੇ ਵਿੱਚ ਅੱਗ ਲੱਗ ਗਈ ਹੈ। ਤਾਂ ਉਸ ਦੀ ਤਸਵੀਰ ਜਿਹੜੀ ਹੈ ਟਰੈਕਟਰ ਦੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਸ਼ੰਭੂ ਮੋਰਚਾ ਚੱਲ ਰਿਹਾ ਸੀਗਾ। ਇਹ ਸੋਨਾਲੀਕਾ ਦਾ ਟਰੈਕਟਰ ਹੈ ਜਿਹੜਾ ਪਿੰਡ ਤੋਂ ਕਿਸਾਨ ਲੈ ਕੇ ਆਏ ਸੀਗੇ ਉਹਦੇ ਟਰੈਕਟਰ ਟਰਾਲੀਆਂ, ਤਾਂ ਉਸੀ ਸੰਘਰਸ਼ ਦੇ ਦੌਰਾਨ ਜਿਹੜੀ ਇਸ ਟਰੈਕਟਰ ਨੂੰ ਜਿਹੜੀ ਹੈ ਉਹ ਅੱਗ ਲੱਗੀ ਹੈ। ਉਸ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅੱਗ ਦੇ ਵਿੱਚ ਇਹ ਟਰੈਕਟਰ ਜਿਹੜਾ ਪੂਰੀ ਤਰ੍ਹਾਂ ਝੁਲਸਿਆ ਹੈ, ਜਿਸ ਦੇ ਨਾਲ ਇਸ ਕਿਸਾਨ ਦਾ ਜਿਹੜਾ ਹੈ ਲੱਖਾਂ ਦਾ ਨੁਕਸਾਨ ਹੋਇਆ। ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨੀ ਅੰਦੋਲਨ 2.0 ਜਿਹੜਾ ਲਗਾਤਾਰ ਚੱਲਦਾ ਆ ਰਿਹਾ ਹੈ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰੀਏ, ਚਾਹੇ ਸ਼ੰਭੂ ਮੋਰਚੇ ਦੀ ਗੱਲ ਕਰੀਏ, ਤਾਂ ਲਗਾਤਾਰ ਕਿਸਾਨ ਇਸ ਥਾਂ ਦੇ ਉੱਪਰ ਸੰਘਰਸ਼ ਕਰਦੇ ਆ ਰਹੇ ਨੇ। ਤਾਂ ਉਸੀ ਸੰਘਰਸ਼ ਦੇ ਵਿੱਚ ਕਈ ਕਿਸਾਨਾਂ ਦੇ ਨੁਕਸਾਨ ਜਿਹੜੇ ਨੇ ਇਸ ਵਿੱਚ ਹੋਏ ਨੇ, ਚਾਹੇ ਉਹ ਕਿਸਾਨਾਂ ਦੀ ਜਾਨਾਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੇ ਟਰੈਕਟਰ ਟਰਾਲੀਆਂ ਦੀ ਗੱਲ ਕਰ ਲਈਏ, ਤਾਂ ਕਈ ਨੁਕਸਾਨ ਹੋਏ ਨੇ। ਕਈ ਅੱਗ ਲੱਗਣ ਦੀ ਘਟਨਾਵਾਂ ਸਾਹਮਣੇ ਆਈਆਂ ਨੇ। ਸ਼ੰਭੂ ਮੋਰਚੇ ਦੀ ਗੱਲ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਕਿਸਾਨਾਂ ਦੇ ਟਰੈਕਟਰ ਜਿਹੜੇ ਨੇ, ਮੋਟਰਸਾਈਕਲ, ਗੱਡੀਆਂ ਜਿਹੜੀਆਂ ਨੇ ਉਹ ਇਸ ਧਰਨੇ ਦੇ ਵਿੱਚ ਕਹਿ ਸਕਦੇ ਨੁਕਸਾਨੀਆਂ ਗਈਆਂ ਨੇ। ਤਾਂ ਇਹ ਤਾਜ਼ਾ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸਾਨਾਂ ਦਾ ਟਰੈਕਟਰ ਜਿਹੜਾ ਇਸ ਥਾਂ ਦੇ ਉੱਪਰ ਖੜਾ ਸੀਗਾ। ਕਹਿ ਸਕਦੇ ਹਾਂ ਕਿ ਕਿਸੇ ਕੁਦਰਤੀ ਨੁਕਸਾਨ ਦੇ ਕਾਰਨ ਜਿਹੜੀ ਇਸ ਟਰੈਕਟਰ ਨੂੰ ਅੱਗ ਲੱਗਦੀ ਹੈ, ਤਾਂ ਅੱਗ ਲੱਗਣ ਦੇ ਨਾਲ ਇਹ ਟਰੈਕਟਰ ਜਿਹੜਾ ਪੂਰੀ ਤਰ੍ਹਾਂ ਝੁਲਸ ਗਿਆ। ਇਸ ਤਸਵੀਰ ਦੇਖ ਰਹੇ ਹੋ ਕਿ ਕਾਫੀ ਵੱਡਾ ਨੁਕਸਾਨ ਹੈ, ਕਿਉਂਕਿ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਇਸ ਥਾਂ ਦੇ ਉੱਪਰ ਜਿਹੜਾ ਇਸ ਟਰੈਕਟਰ ਦਾ, ਇਸ ਕਿਸਾਨ ਦਾ ਹੋਇਆ। ਤਾਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਕਿਸਾਨ ਨੇ ਕਿ ਕੀ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਸ਼ੰਭੂ ਮੋਰਚੇ ਦੇ ਉੱਪਰ ਡਟੇ ਹੋਏ ਨੇ, ਤਾਂ ਹੌਸਲਾ ਵੀ ਕਾਫੀ ਬੁਲੰਦ ਹੈ ਇਹਨਾਂ ਦਾ। ਬਾਈ ਜੀ, ਕੀ ਨਾਮ ਹੈ ਸਭ ਤੋਂ ਪਹਿਲਾਂ?
ਜੀ, ਮੇਰਾ ਨਾਮ ਰਣਜੋਤ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਪ੍ਰੈਸ ਸਕੱਤਰ ਜੀ।
ਇਹ ਅੱਗ ਲੱਗੀ ਟਰੈਕਟਰ ਨੂੰ ਨਾ, ਕਾਫੀ ਵੱਡਾ ਨੁਕਸਾਨ ਹੈ
ਜੀ।
ਇਹ ਜੀ ਜਿਹੜੀ ਅੱਗ ਲੱਗੀ, ਵੇਖੋ, ਜਿਹੜਾ ਟਰੈਕਟਰ ਹੁੰਦਾ ਹੈ ਨਾ ਸਾਡਾ, ਇਹ ਇੱਕ ਹਿਸਾਬ ਦਾ ਪੁੱਤ ਹੁੰਦਾ ਹੈ, ਠੀਕ ਹੈ ਜੀ। ਤੇ ਟਰੈਕਟਰ ਨੂੰ ਅਸੀਂ ਪੁੱਤ ਸਮਝ ਕੇ ਪਾਲ ਰੱਖਦੇ ਹਾਂ ਤੇ ਇਹ ਟਰੈਕਟਰ ਨੂੰ ਅੱਗ ਨਹੀਂ ਲੱਗੀ, ਸਾਡੇ ਪੁੱਤ ਨੂੰ ਅੱਗ ਲੱਗੀ ਆ। ਤੇ ਇਹ ਵੇਖੋ, ਧੰਨ ਆ ਉਹ ਜਿਗਰਾ, ਧੰਨ ਆ ਉਹਨਾਂ ਲੋਕਾਂ ਦਾ ਜਿਗਰਾ ਜਿਨ੍ਹਾਂ ਦੇ ਟਰੈਕਟਰ ਨੂੰ ਅੱਗ ਲੱਗੀ ਏ ਤੇ ਉਹਨਾਂ ਨੇ ਸੀ ਨਹੀਂ ਕੀਤੀ। ਅੱਜ ਵੀ ਸੰਘਰਸ਼ ਦੇ ਵਿੱਚ ਉਸੇ ਤਰੀਕੇ ਦੇ ਨਾਲ ਆ ਰਹੇ ਨੇ ਤੇ ਸੰਘਰਸ਼ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੜ ਰਹੇ ਨੇ। ਵੇਖੋ, ਆਹ ਟਰੈਕਟਰ ਦਾ ਤਕਰੀਬਨ ਤਕਰੀਬਨ ਕੋਈ 4-5 ਲੱਖ ਦਾ ਜਿਹੜਾ ਨੁਕਸਾਨ ਹੋ ਚੁੱਕਾ ਏ ਤੇ ਹਜੇ ਤੱਕ ਟਰੈਕਟਰ ਇੱਥੇ ਹੀ ਖੜਾ ਏ। ਉਹਨਾਂ ਨੇ ਘਰ ਵੇਖੋ ਕਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਆਪਦੀ ਵਾਹੀ ਕੀਤੀ ਹੋਏਗੀ, ਕਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਝੋਨਾ ਲਾਇਆ ਹੋਏਗਾ। ਇਸ ਕਰਕੇ ਇਹ ਜਿਹੜਾ ਸਾਰਾ ਦਾ ਸਾਰਾ ਧੰਨ ਆ ਉਹ ਲੋਕ, ਉਹਨਾਂ ਨੂੰ ਸਲਾਮ ਸਜਦਾ ਵਾ। ਵੇਖੋ, ਘਰਾਂ ਦੇ ਜਿਹੜੇ ਸਾਡੇ ਨਿੱਕੇ ਨਿੱਕੇ ਕੰਮ ਆ ਉਹ ਵੀ ਜ਼ਰੂਰੀ ਆ, ਪਰ ਆਹ ਜਿਹੜਾ ਸੰਘਰਸ਼ ਆ, ਅਸੀਂ ਇਹਨੂੰ ਸਮਝਦੇ ਹਾਂ ਕਿ ਜਿਹੜਾ ਸੰਘਰਸ਼ ਆ ਇਹ ਸਭ ਤੋਂ ਉੱਤੇ ਆ। ਸਾਡੇ ਲਈ ਇਹ ਹੋਂਦ ਦੀ ਲੜਾਈ ਆ, ਸਾਡੇ ਲਈ ਇਹ ਆਰ ਪਾਰ ਦੀ ਲੜਾਈ ਆ। ਤੇ ਅਸੀਂ ਇਹ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਵਾਂਗੇ, ਅਸੀਂ ਕੋਈ ਪੋਲੇ ਪਤਲੇ ਫੈਸਲੇ ਕਰਕੇ ਇੱਥੋਂ ਜਾਣ ਵਾਲੇ ਨਹੀਂ ਆ। ਇੱਥੋਂ ਚਾਹੇ ਤੇ ਸਾਨੂੰ ਸਰਕਾਰਾਂ ਵੱਡੀਆਂ ਹੁੰਦੀਆਂ ਨੇ, ਕੁੱਟ ਕੇ ਮਾਰ ਕੇ ਇੱਥੋਂ ਉਠਾ ਦੇਣ, ਨਹੀਂ ਤੇ ਅਸੀਂ ਇੱਥੋਂ ਜਿੱਤ ਕੇ ਹੀ ਜਾਵਾਂਗੇ। ਕੋਈ ਪੋਲਾ ਪਤਲਾ ਫੈਸਲਾ ਕਰਕੇ, ਕੋਈ ਇੱਕ ਚੀਜ਼ ਲੈ ਕੇ, ਕੋਈ ਇੱਕ ਕਾਨੂੰਨ ਲੈ ਕੇ, ਚਾਹੇ ਕੋਈ ਇੱਕ ਮੰਗ ਨੂੰ ਹੱਲ ਕਰਾ ਕੇ ਨਹੀਂ ਉੱਠਾਂਗੇ। ਅਸੀਂ ਸਾਰੀਆਂ ਦੀਆਂ ਸਾਰੀਆਂ ਆਪਣੀਆਂ ਮੰਗਾਂ ਨੂੰ ਹੱਲ ਕਰਾ ਕੇ ਉੱਠਾਂਗੇ।
ਲਗਾਤਾਰ 5 ਮਹੀਨੇ 6 ਦਿਨ ਦਾ ਸਮਾਂ ਹੋ ਚੁੱਕਿਆ ਅੱਜ, ਕਿਉਂਕਿ 13 ਫਰਵਰੀ ਨੂੰ ਆਪਾਂ ਦਿੱਲੀ ਵੱਲ ਨੂੰ ਜਾਣ ਦਾ ਸੱਦਾ ਦਿੱਤਾ ਸੀਗਾ, 11 ਫਰਵਰੀ ਨੂੰ ਕਿਸਾਨ ਜਿਹੜੇ ਪਿੰਡਾਂ ਤੋਂ ਨਿਕਲੇ ਆਏ ਸੀਗੇ, ਹਨਾ। ਅੱਜ ਕਾਫੀ ਲੰਬਾ ਸਮਾਂ ਹੋ ਗਿਆ, ਕੀ ਕੁਝ ਉਰੇ ਸਹਿਣਾ ਪਿਆ ਜਾਂ ਕੀ ਕੁਝ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਇੱਥੇ, ਕੀ ਕੁਝ ਦਿਨ ਕੱਟੇ ਨੇ ਤੁਸੀਂ?
ਵੇਖੋ ਜੀ, ਜਦੋਂ ਘਰ ਛੱਡਣਾ ਏ ਤੇ ਮੁਸ਼ਕਲਾਂ ਤੇ ਆਉਣੀਆਂ ਹੀ ਆਉਣੀਆਂ। ਵੇਖੋ, ਪਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਇਹ ਮੁਸ਼ਕਲਾਂ ਸਾਡੇ ਲਈ ਕੁਝ ਵੀ ਨਹੀਂ ਆ। ਜੇਕਰ ਅਸੀਂ ਇਹ ਸਾਰੀਆਂ ਆਪਣੀਆਂ ਮੰਗਾਂ ਹੱਲ ਕਰਾ ਗਏ ਤੇ ਇਹ ਮੁਸ਼ਕਲਾਂ ਕੁਝ ਵੀ ਨਹੀਂ। ਜੇ ਅਸੀਂ ਆਪਣੇ ਇਤਿਹਾਸ ਬਾਰੇ ਝਾਤੀ ਮਾਰੀਏ ਤੇ ਮੁੱਠ ਮੁੱਠ ਛੋਲਿਆਂ ਦਾ ਖਾ ਕੇ ਸਾਡਾ ਖਾਲਸਾ ਜਿੰਦਾ ਰਹਿੰਦਾ ਸੀ। ਜੰਗਲਾਂ ਦੇ ਵਿੱਚ ਉਹਨੂੰ ਜਾਣਾ ਪੈ ਗਿਆ, ਜੰਗਲਾਂ ਦੇ ਵਿੱਚ ਜਾ ਕੇ ਰਹਿੰਦੇ ਸੀ, ਪਰ ਸਿੰਘਾਂ ਨੇ ਫੇਰ ਹਾਰ ਨਹੀਂ ਮੰਨੀ ਤੇ ਆਣ ਕੇ ਜ਼ਬਰ ਦਾ ਜਿਹੜਾ ਮੁਕਾਬਲਾ ਕੀਤਾ ਤੇ ਅੱਜ ਇੱਥੋਂ ਅਬਦਾਲੀ ਵਰਗਿਆਂ ਨੂੰ ਭਜਾਇਆ, ਇੱਥੋਂ ਜ਼ਕਰੀਆ ਖਾਂ ਵਰਗਿਆਂ ਨੂੰ ਭਜਾਇਆ, ਇੱਥੋਂ ਵੱਡੇ ਵੱਡੇ ਜਿਹੜੇ ਕਹਿੰਦੇ ਸੀ ਸਾਡਾ ਰਾਜ ਨਹੀਂ ਜਾ ਸਕਦਾ ਉਹਨਾਂ ਨੂੰ ਭਜਾਇਆ। ਤੇ ਅੱਜ ਜਿਹੜਾ ਅਬਦਾਲੀ ਆ, ਉਹ ਮੋਦੀ ਆ ਤੇ ਇਹਦਾ ਵੀ ਦਿਨ ਲਾਗੇ ਆ ਗਿਆ। ਜਿਹੜਾ ਕਹਿੰਦਾ ਸੀ 400 ਪਾਰ ਦਾ ਨਾਰਾ, ਅੱਜ ਤੁਸੀਂ ਵੇਖ ਲਓ 240 ਤੇ ਆ ਕੇ ਡਿੱਗ ਪਿਆ ਏ। ਇਹ ਸਾਡਾ ਫਰਕ ਕੋਈ ਨਹੀਂ ਪਿਆ, ਉਹੀ ਰੂਹਾਂ ਨੇ, ਉਹੀ ਜਿਹੜੇ ਪਹਿਲੇ ਸਮੇਂ ਦੇ ਵਿੱਚ ਸਾਡੇ ਸਿੱਖ ਜਾਂ ਸਾਡੇ ਕਿਰਤੀ ਲੋਕ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਜੰਗਲਾਂ ਵਿੱਚ ਰਹਿੰਦੇ ਸੀ ਤੇ ਜੰਗਲਾਂ ਦੇ ਵਿੱਚੋਂ ਨਿਕਲਦੇ ਸੀ ਤੇ ਧੀਆਂ ਭੈਣਾਂ ਦੀ ਆਬਰੂ ਬਚਾਉਂਦੇ ਸੀ। ਅੱਜ ਫਰਕ ਇੰਨਾ ਆ ਗਿਆ ਕਿ ਟਰੈਕਟਰਾਂ ਦੀਆਂ ਕਾਠੀਆਂ ਤੇ ਆ ਗਏ ਨੇ। ਅੱਜ ਟਰੈਕਟਰਾਂ ਦੀਆਂ ਕਾਠੀਆਂ, ਕਿਉਂਕਿ ਮਾਡਰਨ ਯੁੱਗ ਆਉਂਦਾ ਏ, ਮਾਡਰਨ ਯੁੱਗ ਦੇ ਨਾਲ ਨਾਲ ਸਮਾਂ ਬਦਲਦਾ ਏ। ਸਮਾਂ ਬਦਲਣ ਤੋਂ ਪਹਿਲਾਂ ਘੋੜਿਆਂ ਦਾ ਕੰਮ ਸੀ, ਹੁਣ ਟਰੈਕਟਰਾਂ ਦਾ ਆ ਗਿਆ। ਫਰਕ ਕੁਛ ਹੀ ਨਹੀਂ ਆ। ਉੱਦਾਂ ਹੀ ਲੰਗਰਾਂ ਦੇ ਵਿੱਚ ਸਾਡੇ ਲੰਗਰ ਪੱਕਦੇ ਨੇ, ਦਾਲ ਰੁੱਖੀ ਮਿੱਸੀ ਜਿੱਦਾਂ ਦੀ ਮਿਲਦੀ ਆ, ਕਿਸਾਨ ਖਾ ਕੇ ਉਹ ਸਬਰ ਕਰਦੇ ਨੇ ਤੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਨੇ।
ਇਹ ਜਿਹੜੀ ਸੇਵਾ ਵਿੱਚ ਆਏ, ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿ ਦੇਣਾ ਚਾਹੁੰਦਾ ਵਾਂ, ਜਿਹੜੇ ਜਾ ਕੇ ਵੀਰ ਗੁਰਦੁਆਰਿਆਂ ਵਿੱਚ ਸੇਵਾ ਕਰਦੇ ਨੇ, ਮੰਦਰਾਂ ਵਿੱਚ ਸੇਵਾ ਕਰਦੇ ਨੇ, ਮਸਜਿਦਾਂ ਵਿੱਚ ਸੇਵਾ ਕਰਦੇ ਨੇ, ਉਹ ਧੰਨ ਭਾਗ ਆ ਉਹਨਾਂ ਨੂੰ, ਉਹਨਾਂ ਨੂੰ ਸਜਦਾ ਵਾ। ਪਰ ਮੈਂ ਕਹਿੰਦਾ ਉਹ ਜਿਹੜੀ ਸੇਵਾ ਵਾ ਉਹ ਆਪਦੇ ਸਵਾਰਥ ਲਈ ਕਰਦੇ ਆ, ਆਪਣੇ ਲਈ ਕੁਝ ਮੰਗਣ ਲਈ ਜਾਂਦੇ ਆ। ਪਰ ਜਿਹੜੀ ਇੱਥੇ ਸੇਵਾ ਅਸਲੀ ਸਰਬੱਤ ਦੀ ਸੇਵਾ ਇੱਥੇ ਸ਼ੰਭੂ ਬਾਰਡਰ ਤੇ ਜੇ, ਖਨੌਰੀ ਬਾਰਡਰ ਤੇ ਜੇ, ਜਿਹੜੇ ਸਾਰੇ ਸਮਾਜ ਨੂੰ ਅੱਜ ਬਚਾਉਣ ਲਈ, ਅੱਜ ਸਾਰੇ ਸਮਾਜ ਨੂੰ ਬਚਾਉਣ ਲਈ ਇਹ ਮੋਰਚਾ ਲੱਗਾ ਹੋਇਆ ਏ। ਇਹ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ, ਇਹ ਜਿਹੜਾ ਮੋਰਚਾ ਲੱਗਾ ਏ, ਇਹ ਮੈਂ ਕਹਿੰਦਾ ਵੀ ਅਖੀਰਲੀ ਜੰਗ ਜੇ, ਜੇਕਰ ਇਹ ਜੰਗ ਹਾਰ ਗਏ ਤੇ 30 ਸਾਲ ਪਿੱਛੇ ਜਾ ਡਿੱਗਾਂਗੇ, ਜੇ ਜਿੱਤ ਗਏ ਤੇ 100 ਸਾਲ ਅੱਗੇ ਚੱਲ ਜਾਵਾਂਗੇ। ਇਸ ਕਰਕੇ ਇਹ ਹਰ ਉਸ ਵਰਗ ਦੀ ਜੰਗ ਆ ਜਿਹਨੂੰ ਅੱਜ ਕਾਰਪੋਰੇਟ ਘਰਾਣਿਆਂ ਰਾਹੀਂ ਦੱਬਿਆ ਕੁਚਲਿਆ ਜਾ ਰਿਹਾ ਵਾ। ਜੇਕਰ MSP ਤੇ ਗਰੰਟੀ ਕਾਨੂੰਨ ਮਿਲਦਾ ਏ ਤੇ ਮੈਂ ਇਹ ਦਾਅਵੇ ਨਾਲ ਕਹਿਣਾ ਏ, ਕਦੀ ਵੀ MSP ਜਿਹੜੀ ਫਸਲ ਤੇ ਹੋਵੇ ਉਹ ਕਦੀ ਵੀ ਮਹਿੰਗਾਈ ਨਹੀਂ ਜੇ ਕਰਦੀ। ਜਿਹੜੇ ਸ਼ਹਿਰੀ ਤਬਕਾ ਵਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵਾਂ, ਮੈਂ ਉਦਾਹਰਨ ਦੇ ਕੇ ਗੱਲ ਕਰਦਾ ਵਾਂ, ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਫਲ ਮਿਲਦੇ ਆ, ਸੇਬ ਦੀ ਗੱਲ ਕਰ ਲਈਏ ਤੇ 5 ਰੁਪਏ ਤੋਂ ਲੈ ਕੇ 30 ਰੁਪਏ ਤੱਕ ਫਲ ਮਿਲਦਾ ਹਿਮਾਚਲ ਦੇ ਵਿੱਚ, ਉਸ ਤੇ ਕੋਈ MSP ਨਹੀਂ ਹੈਗੀ, ਕੋਈ ਗਰੰਟੀ ਕਾਨੂੰਨ ਨਹੀਂ ਹੈਗਾ। ਤੇ ਜੇਕਰ ਉਹ ਜਿਹੜਾ 30 ਰੁਪਏ ਦਾ ਫਲ ਮਿਲਦਾ ਏ, ਉਹਨੂੰ ਜਦੋਂ ਮਾਰਕੀਟ ਦੇ ਵਿੱਚ ਆਉਂਦਾ ਤੇ 300 ਰੁਪਏ ਦਾ ਹੋ ਜਾਂਦਾ ਏ। ਠੀਕ ਹੈ ਜੀ, ਕਿੰਨੇ ਗੁਣਾ ਵੱਧ ਗਿਆ ਉਹਦਾ ਭਾਅ? ਉਹਦਾ 100, 200, 300 ਗੁਣਾ ਭਾਅ ਵੱਧ ਗਿਆ। ਪਰ ਜੇ ਦੂਸਰੇ ਪਾਸੇ ਗੱਲ ਕਰੀਏ ਤੇ ਜਿਹੜੀ ਚੀਜ਼ ਤੇ MSP ਦੀ ਗਰੰਟੀ ਹੈ, ਜਿਸ ਤਰ੍ਹਾਂ ਕਣਕ ਦੀ ਗੱਲ ਕਰ ਲਈਏ ਤੇ ਸਰਦਾਰ ਜੀ ਕਣਕ 22 ਤੋਂ 23 ਰੁਪਏ MSP ਆ, ਤੇ ਉਹ ਜਦੋਂ ਉਹਦਾ ਆਟਾ ਜਿਹੜਾ ਵਾ 25 ਤੋਂ 30 ਰੁਪਏ ਦੇ ਵਿੱਚ ਮਿਲਦਾ ਏ। ਕਿੰਨੀ ਮਹਿੰਗਾਈ ਕੀਤੀ ਉਹਨੇ? 6-7 ਰੁਪਏ। ਹੁਣ ਇਸ ਕਰਕੇ ਮੈਂ ਸੰਗਤਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਵਾਂ, ਜਿਹੜੀ ਚੀਜ਼ ਤੇ MSP ਆ ਉਹ ਕਦੀ ਵੀ ਮਹਿੰਗਾਈ ਨਹੀਂ ਕਰਦੀ। ਮੈਂ ਇੱਕ ਉਦਾਹਰਨਾਂ ਦਿੱਤੀਆਂ, ਮੈਂ 100 ਉਦਾਹਰਨਾਂ ਇਦਾਂ ਦੀਆਂ ਹੋਰ ਦੇ ਸਕਦਾ ਵਾਂ।
ਤੇ ਬਿਲਕੁਲ ਇੱਕ ਤਸਵੀਰ ਅਸੀਂ ਦਿਖਾਣੀ ਚਾਹਾਂਗੇ ਜਿਹੜਾ ਇਹ ਬਾਈ ਜੀ ਉਹਨਾਂ ਦਾ ਨੁਕਸਾਨ ਹੋਇਆ ਹੈ। ਜੇਕਰ ਕੋਈ ਵੀਰ ਭਰਾ ਮਦਦ ਕਰਨਾ ਚਾਹੁੰਦਾ ਹੈ ਤਾਂ ਇਹ ਜ਼ਰੂਰ ਕੰਟੈਕਟ ਨੰਬਰ ਲਿਖੇ ਹੋਏ ਨੇ ਇਸ ਦੇ ਉੱਪਰ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਜਿਸ ਤਰ੍ਹਾਂ ਸਾਡੇ NRI ਭਰਾ ਨੇ, ਸੰਸਥਾਵਾਂ ਨੇ, ਉਹ ਜੇਕਰ ਇਹ ਤਸਵੀਰ ਦੇਖ ਰਹੀਆਂ ਨੇ ਤੇ ਅੱਗੇ ਆਉਣ ਅਤੇ ਇਸ ਭਰਾ ਦਾ ਜਿਹੜਾ ਨੁਕਸਾਨ ਹੋਇਆ ਤਕਰੀਬਨ ਲੱਖਾਂ ਰੁਪਏ ਦਾ, ਤਾਂ ਉਸ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਮਦਦ ਕਰ ਸਕਦੇ ਹੋ। ਤਾਂ ਇਹ ਨਾਮ ਵੀ ਲਿਖਿਆ ਹੋਇਆ ਹੈ ਕਿ ਪ੍ਰੈਸ ਸਕੱਤਰ ਨੇ ਗੁਰਜੀਤ ਸਿੰਘ ਹੋਣੀ, ਜੇਕਰ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਜਿਸ ਤਰ੍ਹਾਂ ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਇਸ ਟਰੈਕਟਰ ਨੂੰ ਅੱਗ ਲੱਗੀ ਹੈ ਤਾਂ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਇਹ ਨੁਕਸਾਨ ਹੋਇਆ ਹੈ। ਜੇਕਰ ਕੋਈ ਮਦਦ ਕਰਨਾ ਚਾਹੁੰਦਾ ਹੈ ਤਾਂ ਇਸ ਨੰਬਰ ਦੇ ਉੱਪਰ ਸੰਪਰਕ ਜ਼ਰੂਰ ਕਰ ਸਕਦਾ ਹੈ। ਤੇ ਇੱਕ ਵਾਰ ਨੰਬਰ ਜ਼ਰੂਰ ਦੁਬਾਰਾ ਦਿਖਾਵਾਂਗੇ ਕਿ ਇਸ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਤੇ ਇਹਨਾਂ ਪਰਿਵਾਰਾਂ ਦੀ ਜਿਹੜੀ ਹੈ, ਇਹ ਕਿਸਾਨ ਜਿਹੜੇ ਨੇ, ਇਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹੋ, ਕਿਉਂਕਿ ਨੁਕਸਾਨ ਕਾਫੀ ਵੱਡਾ ਹੈ। ਕਿਉਂ ਬਾਈ ਜੀ, ਨੁਕਸਾਨ ਕਾਫੀ ਵੱਡਾ ਹੈ?
ਬਿਲਕੁਲ ਜੀ ਬਿਲਕੁਲ, ਨੁਕਸਾਨ ਤੁਸੀਂ ਆਪ ਹੀ ਹਿਸਾਬ ਲਾ ਲਓ, ਜੇਕਰ ਘੱਟ ਨੁਕਸਾਨ ਹੁੰਦਾ ਤੇ ਝੋਨੇ ਦਾ ਸੀਜ਼ਨ ਆਇਆ ਸੀ, ਇੱਕ ਉਸ ਵੀਰ ਨੂੰ ਟਰੈਕਟਰ ਮੰਗ ਕੇ ਸਾਰਨਾ ਪਿਆ, ਭੈਣ ਭਰਾਵਾਂ ਤੋਂ ਟਰੈਕਟਰ ਲਿਆ ਕੇ ਆਪਣੀ ਜ਼ਮੀਨ ਨੂੰ ਜੋਤਣਾ ਪਿਆ। ਜੇਕਰ ਟਰੈਕਟਰ ਦਾ ਨੁਕਸਾਨ ਨਾ ਹੁੰਦਾ ਤੇ ਉਹ ਲੈ ਕੇ ਨਾ ਜਾਂਦਾ ਘਰ ਨੂੰ, ਉਹ ਘਰ ਜਾ ਕੇ ਆਪਦੇ ਟਰੈਕਟਰ ਨਾਲ ਵਾਹੀ ਕਰਦਾ। ਇਸ ਕਰਕੇ ਨੁਕਸਾਨ ਤੇ ਤੁਸੀਂ ਵੇਖ ਸਕਦੇ ਜੀ, ਆਹ ਟਾਇਰ ਆ, ਇਹ ਟਾਇਰ ਬਿਲਕੁਲ ਸਾਰਾ ਖਤਮ ਹੋ ਗਿਆ ਏ। ਇਹ ਟਾਇਰ ਨਵਾਂ ਪਏਗਾ, ਉੱਦਾਂ ਇਹ ਚੱਲੇਗਾ ਨਹੀਂ। ਅਗਲਾ ਟਾਇਰ ਵੀ ਕੈਮਰਾਮੈਨ ਜੀ ਇੱਧਰ ਮਾੜਾ ਝਾਤੀ ਮਰਾ ਦਿਓ ਜੀ, ਅਗਲਾ ਟਾਇਰ ਜਿਹੜਾ ਏ ਉਹ ਵੀ ਨਹੀਂ ਚੱਲੇਗਾ। ਆਹ ਡੈਕ ਆ, ਕੋਈ 20-25 ਹਜ਼ਾਰ ਦਾ ਡੈਕ ਸੀ, ਉਹ ਖਤਮ ਹੋ ਗਿਆ ਏ। ਆਹ ਸੀਟ ਇਹਦੀ ਖਤਮ ਹੋ ਗਈ ਆ, ਟਰੈਕਟਰ ਦੀ ਸੀਟ ਵੀ ਖਤਮ ਹੋ ਗਈ ਆ। ਉਸ ਤੋਂ ਬਾਅਦ ਸ਼ੋਅ ਸਾਰੀ ਖਤਮ ਹੋ ਗਈ ਆ। ਸ਼ੋਅ ਤੋਂ ਬਾਅਦ ਜਿੰਨੀਆਂ ਨਾਲੀਆਂ ਨਿਊਜ਼ਲ ਹੁੰਦੀਆਂ ਵਾ, ਕਿਸਾਨ ਭਰਾ ਜਾਣਦੇ ਕਿ ਨਿਊਜ਼ਲ ਕਿੰਨੀਆਂ ਮਹਿੰਗੀਆਂ ਹੁੰਦੀਆਂ ਨੇ, ਸਾਰੀਆਂ ਨਿਊਜ਼ਲ ਖਤਮ ਹੋ ਗਈਆਂ ਨੇ। ਤੇ ਹੋਰ ਵੀ ਜਿਹੜਾ ਇਹਦੇ ਇੰਜਨ ਨੂੰ ਅੱਗ ਪੈ ਗਈ ਸੀ, ਇੰਜਨ ਨੂੰ ਜਦੋਂ ਅੱਗ ਪੈ ਗਈ ਅੰਦਰਲੇ ਪਾਸਿਓਂ ਜਦੋਂ ਇਹਨੂੰ ਖੋਲ੍ਹਿਆ ਤੇ ਹੋ ਸਕਦਾ ਇਹਦੇ ਵਿੱਚੋਂ ਕਾਫੀ ਹੋਰ ਨੁਕਸਾਨ ਨਿਕਲੇ, ਕਿਉਂਕਿ ਜਦੋਂ ਇਹ ਖੁੱਲ੍ਹੇਗਾ ਅਸਲੀ ਉਦੋਂ ਪਤਾ ਲੱਗੇਗਾ ਕਿ ਕਿੰਨਾ ਕੁ ਨੁਕਸਾਨ ਹੁੰਦਾ। ਇਸ ਕਰਕੇ ਨੁਕਸਾਨਿਆਂ ਤੇ ਕਾਫੀ ਗਿਆ ਏ।
ਕਿੰਨਾ ਕੁ ਸਮਾਂ ਲੱਗ ਗਿਆ ਸੀ ਅੱਗ ਬੁਝਾਉਣ ਦੇ ਵਿੱਚ ਇਸ ਨੂੰ?
ਅੱਗ ਤਕਰੀਬਨ ਤਕਰੀਬਨ ਜੀ, ਇੱਥੇ ਵੀ ਮੈਂ ਸਰਕਾਰ ਦੀ ਨਲਾਇਕੀ ਸਮਝੂੰਗਾ। ਸਰਕਾਰ ਤੇ ਉਸ ਦਿਨ, ਉਸ ਤੋਂ ਇੱਕ ਦਿਨ ਪਹਿਲਾਂ ਸਾਰੀਆਂ ਦੀਆਂ ਸਾਰੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੋਂ ਲੈ ਜਾਣ ਲੱਗੀ ਸੀ। ਸਾਡੀ ਅਪੀਲ ਕਰਨ ਤੇ ਇੱਥੇ ਡੱਕੀਆਂ ਗਈਆਂ ਤੇ ਉਹ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੀ, ਉਹ ਤਿੰਨ ਗੱਡੀਆਂ ਨੇ ਆ ਕੇ ਇੱਥੇ ਅੱਗ ਬੁਝਾਈ। ਤਿੰਨ ਗੱਡੀਆਂ ਦੇ ਨਾਲ ਘੱਟ ਤੋਂ ਘੱਟ 2 ਘੰਟੇ ਅੱਗ ਲੱਗੀ ਰਹੀ ਤੇ ਸਾਡੇ ਕਿਸਾਨਾਂ ਨੇ ਭੱਜ ਕੇ ਆ ਕੇ ਬੜੀ ਹਿੰਮਤ ਦੇ ਨਾਲ, ਹਿੰਮਤ ਸਦਕਾ ਟਰੈਕਟਰ ਨੂੰ ਧੱਕਾ ਲਾ ਕੇ ਵਿੱਚੋਂ ਬਾਹਰ ਕੱਢ ਲਿਆ, ਨਹੀਂ ਤੇ ਇਹ ਸਾਰਾ ਸੜ ਕੇ ਸਵਾਹ ਹੋ ਜਾਣਾ ਸੀ। ਇਹ ਸਰਕਾਰ ਦੀ ਨਲਾਇਕੀ ਆ। ਸਾਡਾ ਬਾਰ-ਬਾਰ ਪ੍ਰਸ਼ਾਸਨ ਨੂੰ ਕਿਹਾ ਗਿਆ, ਅਪੀਲ ਕੀਤੀ ਗਈ ਕਿ ਇੱਥੇ ਆ ਕੇ ਇੱਕ ਵਾਰ ਸਾਡਾ ਬਿਜਲੀ ਦਾ ਸਿਸਟਮ ਸੈੱਟ ਕਰ ਦਿਓ, ਸਾਡਾ ਜਿਹੜਾ ਆ ਸਾਰਾ ਸਿਸਟਮ ਆ ਤਾਣਾ ਬਾਣਾ ਸੈੱਟ ਕਰ ਦਿਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਗਰਮੀ ਆਉਣ ਵਾਲੀ ਆ, ਪੱਖਿਆਂ ਦੀ ਲੋੜ ਪਏਗੀ, ਪੱਖਿਆਂ ਨੂੰ ਕੁੰਡੀਆਂ। ਪਰ ਸਰਕਾਰ ਨੇ ਨਾਕਾਮੀ ਆ, ਨਲਾਇਕੀ ਸੀ, ਸਰਕਾਰ ਨੇ ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਉਹ ਨਾ ਧਿਆਨ ਦੇਣ ਕਰਕੇ ਹੀ ਅੱਜ ਇਹ ਟਰੈਕਟਰ ਸੜਿਆ। ਇਹ ਇਕੱਲਾ ਟਰੈਕਟਰ ਨਹੀਂ ਸੜਿਆ, ਇਸ ਦੇ ਨਾਲ ਇਹ ਟਰਾਲੀ ਵੀ ਸੜੀ, ਹੋਰ ਕਈ ਸੰਦ ਸੜ ਗਏ। ਸਾਡੇ 2-3 ਝੌਂਪੜੀਆਂ ਬਣਾਈਆਂ ਸੀ, ਉਹ ਸੜ ਗਈਆਂ ਤੇ ਹੋਰ ਵੀ ਕਈ ਸਾਡੇ ਨੁਕਸਾਨ ਹੋਏ। ਇਸ ਕਰਕੇ ਸਾਰੀ ਦੀ ਸਾਰੀ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਸਰਕਾਰ ਦੀਆਂ ਨਾਕਾਮੀਆਂ ਵਾ, ਸਰਕਾਰ ਦੀਆਂ ਨਲਾਇਕੀਆਂ ਵਾ। ਸਰਕਾਰ ਕਿ ਸਿਆਣਿਆਂ ਨੇ ਕਿਹਾ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਉਹ ਜਦੋਂ ਸਾਡਾ ਟਰੈਕਟਰ ਸੜ ਗਏ, ਉਸ ਤੋਂ ਬਾਅਦ ਜੇ ਇਹਨਾਂ ਨੇ ਸਾਨੂੰ ਬੱਤੀ ਦਾ ਤੰਤਰ ਥੋੜ੍ਹਾ ਬਹੁਤਾ ਸਹੀ ਕਰ ਦਿੱਤਾ, ਮਾੜਾ ਮੋਟਾ ਸਹੀ ਕਰ ਦਿੱਤਾ, ਤੇ ਉਹਦੇ ਨਾਲ ਸਾਡਾ ਨੁਕਸਾਨ ਹੋਣ ਤੋਂ ਬਾਅਦ ਕੀਤਾ, ਉਹਦਾ ਸਾਨੂੰ ਕੀ ਫਾਇਦਾ ਹੋਇਆ?
ਜੇਕਰ ਅੱਜ ਦੀ ਗੱਲ ਕਰੀਏ ਨਾ, 10 ਜੁਲਾਈ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਆਦੇਸ਼ ਜਾਰੀ ਕੀਤੇ ਕਿ ਤੁਸੀਂ ਦੇਖੇ ਹੋਣਗੇ ਕਿ ਜਿਹੜੇ ਰਸਤੇ ਰੋਕੇ ਗਏ ਨੇ ਉਹ ਖਾਲੀ ਕਰ ਦਿਓ, ਹਨਾ, ਤੇ ਉਸ ਤੋਂ ਬਾਅਦ ਵੀ ਰਸਤੇ ਬੰਦ ਨੇ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਜੀ ਸਾਡਾ ਕਹਿਣ ਨੂੰ ਕਿਹਾ ਜਾਂਦਾ ਕਿ ਇੱਕ ਲੋਕਤੰਤਰੀ ਰਾਜ ਹੈ ਤੇ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਹੈ, ਪਰ ਇਹ ਬਿਲਕੁਲ ਖਤਮ ਹੋ ਚੁੱਕਾ ਲੋਕਤੰਤਰ ਦਾ ਦੇਸ਼, ਕਿਉਂਕਿ ਇੱਥੇ ਲੋਕਤੰਤਰ ਦੇ ਵਿੱਚ ਨਿਆਂਪਾਲਿਕਾ ਵੱਡੀ ਸੀ ਪਹਿਲਾਂ, ਹੁਣ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੀ ਆ। ਕਠਪੁਤਲੀ ਮੈਂ ਤਾਂ ਕਹੂੰਗਾ, ਜਦੋਂ ਨਿਆਂਪਾਲਿਕਾ ਦਾ ਆਦੇਸ਼ ਆਇਆ ਕਿ ਰਾਹ ਖਾਲੀ ਕਰ ਦਿਓ ਤੇ ਸਰਕਾਰ ਕਿਸ ਤਰ੍ਹਾਂ ਉਹਨੂੰ ਚੈਲੰਜ ਕਰ ਸਕਦੀ ਹੈ? ਸਰਕਾਰ ਦੇ ਆਦੇਸ਼ ਆਉਣ ਤੋਂ, ਵਾਰ-ਵਾਰ ਨਿਆਂਪਾਲਿਕਾ ਤੇ ਫਟਕਾਰ ਲਾਉਣ ਤੋਂ ਬਾਅਦ ਵੀ ਸਰਕਾਰ ਵੱਲੋਂ ਇਹ ਗੱਲ ਨਹੀਂ ਮੰਨੀ ਗਈ। ਫਿਰ ਇੱਕ ਸਟੇਟ ਦਾ ਜਿਹੜਾ ਇੱਥੇ ਰੋਕ ਲੱਗੀ ਸੀ ਹਰਿਆਣਾ ਦੀ, ਕਿ ਹਰਿਆਣਾ ਦੀ ਸਰਕਾਰ ਹੀ ਐਡੀ ਵੱਡੀ ਹੋ ਗਈ ਏ ਕਿ ਉਹਦਾ ਏਡਾ ਵੱਡਾ ਕੱਦ ਹੋ ਗਿਆ ਕਿ ਉਹ ਨਿਆਂਪਾਲਿਕਾ ਨੂੰ ਕੁਝ ਸਮਝ ਹੀ ਨਹੀਂ ਰਹੀ। ਨਿਆਂਪਾਲਿਕਾ ਨੂੰ ਕੁਝ ਨਾ ਸਮਝਣਾ, ਇਸ ਤੋਂ ਸਿੱਧ ਇਹ ਹੁੰਦਾ ਹੈ ਕਿ ਸਾਡੇ ਲੋਕਤੰਤਰ ਦਾ ਘਾਣ ਹੋ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ, ਜਿਹੜੀਆਂ ਮਣੀਪੁਰ ਦੀਆਂ ਤਸਵੀਰਾਂ, ਚਾਹੇ ਜਿਹੜੀ ਕੱਲ੍ਹ ਪਰਸੋਂ ਦੀ ਇੱਕ ਹੋਰ ਤਸਵੀਰ ਘੁੰਮ ਰਹੀ ਹੈ ਜਿਹਦੇ ਵਿੱਚ ਥਾਣੇ ਦੇ ਵਿੱਚ ਗਈ ਮਹਿਲਾ ਨੂੰ ਥਾਣੇਦਾਰ ਨੇ ਉਹਦੇ ਵਸਤਰ ਉਤਾਰ ਕੇ ਉਹਨੂੰ ਜਲੀਲ ਕੀਤਾ ਗਿਆ। ਇਸ ਤਰ੍ਹਾਂ ਦੀਆਂ ਘਟਨਾ, ਚਾਹੇ ਜਿਹੜੇ ਬਲਾਤਕਾਰ ਹੋਏ ਆ, ਉਹ ਬਲਾਤਕਾਰ ਦੀਆਂ ਘਟਨਾ ਇਹ ਹੋਰ ਵਧਣਗੀਆਂ, ਹੋਰ ਆਉਣਗੀਆਂ, ਕਿਉਂਕਿ ਲੋਕਤੰਤਰ ਦਾ ਘਾਣ ਹੋ ਚੁੱਕਾ ਹੈ। ਜਿਹੜੀ ਇਹ ਸਰਕਾਰ ਕਹਿੰਦੀ ਸੀ ਅਸੀਂ ਲੋਕਾਂ ਦੀ ਸਰਕਾਰ ਆ, ਅਸੀਂ ਹਿੰਦੂਆਂ ਦੀ ਸਰਕਾਰ ਆ, ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਸਭ ਤੋਂ ਵੱਧ ਨੁਕਸਾਨ ਹਿੰਦੂ ਭਾਈਚਾਰੇ ਦਾ ਇਹ ਸਰਕਾਰ ਕਰ ਰਹੀ ਏ। ਸਭ ਤੋਂ ਵੱਧ ਇਹ ਜਿਹੜੀ ਸਰਕਾਰ ਕਿਸੇ ਦੀ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗ ਕੇ ਕੰਮ ਕਰਨ ਵਾਲੀ ਸਰਕਾਰ ਹੈ। ਇਹ ਦੋ ਚੌਂ ਵੱਡੇ ਘਰਾਣਿਆਂ ਦੇ ਆਖੇ ਲੱਗਣ ਵਾਲੀ ਸਰਕਾਰ ਹੈ। ਇਸ ਕਰਕੇ ਇਹ ਸਰਕਾਰ ਤੋਂ ਕੋਈ ਵੀ ਆਸ ਨਾ ਰੱਖੇ। ਜਿਹੜੀ ਸਰਕਾਰ ਇਸ ਦਾ ਸਾਡੀ ਮੈਂ ਇਹ ਜਿਹੜਾ ਸਾਡਾ ਅੰਦੋਲਨ ਹੈ, ਇਹਦੀ ਸਭ ਤੋਂ ਵੱਡੀ ਪ੍ਰਾਪਤੀ ਮੈਂ ਇਹ ਮੰਨਦਾ ਹਾਂ ਕਿ ਜਿਹੜੀ ਮੋਦੀ ਦੀ ਸਰਕਾਰ 400 ਤੋਂ ਪਾਰ ਕਹਿੰਦੀ ਸੀ ਨਾ, ਉਹ ਪਈ ਜੇ 240 ਤੇ ਡਿੱਗੀ ਧੜੰਮ ਕਰਕੇ, ਤੇ ਅੱਜ ਨਾ ਵਿਸਾਖੀਆਂ ਤੇ ਤੁਰਦੀ ਪਈ, ਲੰਗੜੀ ਹੋ ਕੇ ਤੁਰਦੀ ਪਈ, ਵਿਸਾਖੀਆਂ ਇੱਥੇ ਅੜਾਈਆਂ ਤੇ ਐਂ ਕਰਕੇ ਤੁਰਦੇ ਪਏ ਆ। ਠੀਕ ਹੈ, ਅੱਜ ਇਹਨਾਂ ਨਾਲ ਕਰੋ ਫੈਸਲਾ, ਜਿੱਦਾਂ ਤਿੰਨ ਕਾਨੂੰਨ ਲਿਆਂਦੇ ਅੱਜ ਲਿਆ ਕੇ ਦਿਖਾਉਣ, ਕਿਉਂਕਿ ਅੱਜ ਵਿਪਕਸ਼ ਮਜ਼ਬੂਤ ਆ, ਕਮਜ਼ੋਰ ਨਹੀਂ ਹੈਗਾ। ਅੱਜ ਕੋਈ ਫੈਸਲਾ, ਇਹ ਮੈਂ ਗਰੰਟੀ ਦੇਣਾ ਚਾਹਣਾ ਅੱਜ ਤੁਹਾਡੇ ਮਾਧਿਅਮ ਨਾਲ ਆਉਣ ਵਾਲੇ ਕਿਸਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਹਰ ਵਰਗ ਨੂੰ ਕਿ ਹੁਣ ਕੋਈ ਕਾਨੂੰਨ ਆ 5 ਸਾਲ ਇਹ ਨਹੀਂ ਜੇ ਬਣਾ ਪਾਉਣਗੇ। ਜਿਹੜੇ ਪਿਛਲੇ ਬਣ ਗਏ ਉਹਨਾਂ ਨੂੰ ਵਾਪਸ ਕਰਾ ਲਈਏ, ਆ 5 ਸਾਲ ਤੁਸੀਂ ਸੌਖੇ ਰਹੋਗੇ। ਆ ਪ੍ਰਾਪਤੀ ਹੈ ਇਸ ਅੰਦੋਲਨ ਦੀ।
ਬਿਲਕੁਲ, ਇਹ ਕਿਸਾਨ ਨੇ ਜਿਹੜੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਾ ਸਮਾਂ ਨਿਕਲਿਆ ਇੱਥੇ, ਕਿਉਂਕਿ 5 ਮਹੀਨੇ 6 ਦਿਨ ਦਾ ਸਮਾਂ ਹੋ ਚੁੱਕਿਆ। ਹੋਰ ਵੀ ਕਿਸਾਨ ਨੇ, ਕਿਸ ਤਰ੍ਹਾਂ ਦਾ ਨਿਕਲਿਆ ਸਮਾਂ ਫਿਰ ਉਰੇ?
ਨਹੀਂ, ਇਸੇ ਗੱਲ ਕਰੋ, ਨਹੀਂ, ਇਸੇ ਨਾਲ ਕਰੋ ਗੱਲ।
ਸਮਾਂ ਕਿਸ ਤਰ੍ਹਾਂ ਦਾ ਲੰਘਿਆ ਤੁਹਾਡਾ?
ਸਮਾਂ ਠੀਕ ਹੈ ਵਧੀਆ, ਅੱਜ ਸਾਨੂੰ ਹਫ਼ਤਾ ਹੋ ਗਿਆ ਆਇਆ
ਵੇਖੋ ਜੀ।
ਠੀਕ ਹੈ,
ਨੂੰ, ਠੀਕ ਹੈ, ਬਹੁਤ ਵਧੀਆ, ਠੀਕ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਕੀ ਕੁਝ ਕਰਦੇ ਹੋ ਰੋਜ਼?
ਰਾਜ ਖਾਣ ਪੀਣ ਨੂੰ ਚਲ ਬਹੁਤ ਬਹੁਤ ਵਧੀਆ, ਰੋਟੀ ਪਾਣੀ ਸੋਹਣਾ ਮਿਲਣ ਡਿਆ, ਚਾਹ ਸੋਹਣੀ ਮਿਲ ਡਈ, ਲੱਸੀ ਦੁੱਧ ਮਿਲਣ ਡਿਆ, ਸਾਰਾ ਕੁਝ ਮਿਲਦਾ, ਬਹੁਤ ਬੱਲੇ ਬੱਲੇ ਆ। ਤੇ ਘਰ ਨਾਲੋਂ ਵਧੀਆ ਮਾਹੌਲ ਆ, ਬਹੁਤ ਠੀਕ ਠਾਕ ਹੈ।
ਮਤਲਬ ਘਰ ਵਰਗਾ ਮਾਹੌਲ ਹੈ।
ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਬਹੁਤ ਚੜ੍ਹਦੀ ਕਲਾ।
ਤੇ ਬਿਲਕੁਲ ਤੁਸੀਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਇੱਕ ਤਸਵੀਰ ਜਿਹੜੀ ਹੈ ਆਪਣੇ ਕੈਮਰੇ ਦੀ ਨਿਗਾਹ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸ਼ੰਭੂ ਮੋਰਚੇ ਦੇ ਵਿੱਚ ਹੀ ਟਰੈਕਟਰ ਜਿਹੜਾ ਹੈ ਨੁਕਸਾਨਿਆ ਗਿਆ ਸੀਗਾ, ਉਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਸ ਟਰੈਕਟਰ ਨੂੰ ਜਿਹੜੀ ਹੈ ਇਸੀ ਸੰਘਰਸ਼ ਦੇ ਵਿੱਚ ਜਿਹੜੀ ਹੈ ਅੱਗ ਦੇ ਝੁਲਸਿਆ। ਤਾਂ ਕਹਿ ਸਕਦੇ ਹਾਂ ਕਿਸਾਨ ਟਰੈਕਟਰ ਨੂੰ ਆਪਣਾ ਪੁੱਤ ਮੰਨਦੇ ਨੇ, ਤਾਂ ਉਸੀ ਪੁੱਤ ਨੂੰ ਜਿਹੜੀ ਹੈ ਅੱਗ ਇਸ ਸੰਘਰਸ਼ ਦੇ ਵਿੱਚ ਲੱਗੀ ਹੈ, ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੱਕ ਵਾਰ ਤੁਸੀਂ ਫੇਰ ਇਹ ਨੰਬਰ ਦੇਖੋ ਕਿ ਜੇਕਰ ਕੋਈ ਮਦਦ ਕਰਨਾ ਚਾਹੁੰਦਾ ਹੈ ਇਸ ਕਿਸਾਨ ਦੀ ਤਾਂ ਉਹ ਜ਼ਰੂਰ ਕਰ ਸਕਦਾ ਹੈ, ਕਿਉਂਕਿ ਲੱਖਾਂ ਦਾ ਨੁਕਸਾਨ ਹੈ, ਇਕੱਲਾ ਬੰਦਾ ਕਿਸ ਤਰ੍ਹਾਂ ਭਰ ਸਕਦਾ ਅੱਜ ਦੇ ਸਮੇਂ ਦੇ ਵਿੱਚ ਇਹ ਨੁਕਸਾਨ। ਤਾਂ ਤੁਹਾਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਕਿਸਾਨ ਵੀਰ ਦੇ ਕੋਲ ਪਹੁੰਚੋ। ਤੁਸੀਂ ਇਹ ਤਸਵੀਰ ਤੁਸੀਂ ਦੇਖੀ ਹੈ ਕਿ ਕਿੱਡਾ ਕੁ ਵੱਡਾ ਨੁਕਸਾਨ ਹੈ, ਕਿਉਂਕਿ ਇਹ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਇਸ ਥਾਂ ਦੇ ਉੱਪਰ ਹੋਇਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਮੋਰਚਾ।